ਜਿਹੜੇ ਥੋੜ੍ਹਾ ਸੱਜੇ ਖੱਬੇ ਹੋ ਗਏ ਆ, ਉਹਨਾਂ ਨੂੰ ਲਾਹਣਤਾਂ ਪਾ ਪਾ ਕੇ ਜੇ ਤੁਸੀਂ ਸੋਚੋ ਨਾ ਕਿ ਲੈ ਆਓਗੇ, ਨਹੀਂ ਲੈ ਕੇ ਆਉਂਦੇ। ਮੈਂ ਤਾਂ ਨਹੀਂ ਆਉਂਦਾ ਜੀ। ਜੇ ਮੈਨੂੰ ਕੋਈ ਆਖੇ ਨਾ ਵੀ ਭੁਪਿੰਦਰ ਸਿੰਘ ਆਹ ਚੀਜ਼ ਐਦਾਂ, ਲਾਹਣਤਾਂ ਪਾ ਕੇ, ਮੈਂ ਕਹਿੰਦਾ ਗੱਲ ਤੇ ਭਾਵੇਂ ਤੇਰੀ ਠੀਕ ਆ, ਪਰ ਮੈਂ ਤੇਰੇ ਜਿਹੜੇ ਕਹਿਣ ਦਾ ਤਰੀਕਾ ਹੈ ਨਾ, ਮੈਂ ਨਹੀਂ ਮੰਨਦਾ। ਹੁਣ ਨਵਾਂ ਜਿਹੜਾ ਖੂਨ ਵਾ, ਉਹ ਭਲਾ ਦੱਸੋ ਕਿੱਦਾਂ ਮੰਨ ਜੂਗਾ? ਅਸੀਂ ਇੰਨੀਆਂ ਉਮਰਾਂ ਦੇ ਹੋ ਗਏ, ਅਸੀਂ ਨਹੀਂ ਮੰਨਣ ਨੂੰ ਤਿਆਰ, ਉਹ ਕਿੱਦਾਂ ਮੰਨ ਜਾਣਗੇ? ਨਹੀਂ ਮੰਨਦੇ। ਉਹਨਾਂ ਨੂੰ ਪ੍ਰੇਰਨਾ ਪਊਗਾ, ਉਹਨਾਂ ਨੂੰ ਦੱਸਣਾ ਪਊਗਾ, ਉਹਨਾਂ ਨੂੰ ਇਤਿਹਾਸ ਦੀਆਂ ਗਥਾਵਾਂ ਸੁਣਾਉਣੀਆਂ ਪੈਣਗੀਆਂ ਕਿ ਉਸ ਤੋਂ ਬਾਅਦ ਫਿਰ ਕੀ ਵਾਪਰਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰੀਰਕ ਰੂਪ ਦੇ ਵਿੱਚ ਜਦੋਂ ਇੱਥੇ ਵਿਚਰਦੇ ਆ ਤਾਂ ਉਸ ਵੇਲੇ ਰਾਜ ਭਾਗ ਨਹੀਂ ਇਸ ਧਰਤੀ ਦੇ ਉੱਪਰ ਸਥਾਪਿਤ ਕੀਤੇ। ਸ਼ਾਇਦ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਸ਼ਾਇਦ ਗੁਰੂ ਸਾਹਿਬ ਜੀ ਨੇ ਸੋਚਿਆ ਹੋਊਗਾ ਕਿ ਜੇ ਰਾਜ ਭਾਗ ਮੇਰੇ ਹੁੰਦੇ ਆ, ਅਸੀਂ ਸਥਾਪਿਤ ਕਰ ਦਿੱਤੇ ਆ ਆਪਣੇ ਸਿੰਘਾਂ ਨੂੰ ਨਾਲ ਲੈ ਕੇ, ਹੋ ਸਕਦਾ ਭਵਿੱਖ ਦੇ ਵਿੱਚ ਸਿੰਘ ਸੋਚਣ ਕਿ ਗੁਰੂ ਸਾਹਿਬ ਜੀ ਹੀ ਸਮਰੱਥ ਸੀਗੇ ਰਾਜ ਭਾਗ ਕਾਇਮ ਕਰਨ ਦੇ, ਅਸੀਂ ਨਹੀਂ ਸਮਰੱਥ ਹੈਗੇ ਆ, ਤੇ ਗੁਰੂ ਸਾਹਿਬ ਜੀ ਕਰ ਗਏ ਸੀਗੇ। ਪਾਤਸ਼ਾਹ ਜੀ ਦੇ ਸਰੀਰਕ ਰੂਪ ਦੇ ਵਿੱਚ ਸੰਸਾਰ ਤੋਂ ਜਾਣ ਤੋਂ ਮਗਰੋਂ ਦੋ ਸਾਲ ਮਗਰੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਥਾਪੜਾ ਲੈ ਕੇ ਨਿਕਲੇ ਹੋਏ ਮਾਧੋ ਦਾਸ ਬੈਰਾਗੀ, ਜਿਨ੍ਹਾਂ ਨੂੰ ਆਪਾਂ baba banda singh bahadur ਜੀ ਦੇ ਨਾਂ ਦੇ ਨਾਲ ਜਾਣਦੇ ਹਾਂ, ਉਹਨਾਂ ਨੇ ਸਿੱਖ ਰਾਜ ਕਾਇਮ ਕੀਤਾ ਸੀਗਾ ਸਤਾਰਾਂ ਸੌ ਦਸ ਦੇ ਵਿੱਚ। ਔਰ ਮੈਨੂੰ ਇਹ ਲੱਗਦਾ ਕਿ ਗੁਰੂ ਸਾਹਿਬ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ ਆ ਔਰ ਇੱਕ ਸਾਨੂੰ ਸੁਨੇਹਾ ਦਿੱਤਾ ਕਿ ਖ਼ਾਲਸਾ ਜੀ, ਜੇ ਅਸੀਂ ਸਰੀਰਕ ਰੂਪ ਦੇ ਵਿੱਚ ਨਹੀਂ ਵੀ ਹੁੰਦੇ ਨਾ, ਤਾਂ ਤੁਹਾਨੂੰ ਇੰਨੀ ਤਾਕਤ ਦੇ ਚੱਲੇ ਆ ਕਿ ਤੁਸੀਂ ਉਪਦੇਸ਼ਾਂ ਦੇ ਉੱਪਰ ਪਹਿਰਾ ਦਿਓ ਤੇ ਸਾਡਾ ਤੇਜ ਪ੍ਰਤਾਪ ਖ਼ਾਲਸਾ ਜੀ ਤੁਹਾਡੇ ਨਾਲ ਹੀ ਆ। ਆ ਵੇਖਿਓ baba banda singh bahadur ਨਿਕਲਣ ਲੱਗਾ ਤੇ ਅਫਗਾਨਿਸਤਾਨ ਤੱਕ ਰਾਜ ਭਾਗ ਲਾਤੇ ਸੀ ਕਿ ਨਹੀਂ ਲਾਤੇ ਸੀਗੇ। ਆਪਾਂ ਅਗਾਂਹ ਬੱਚਿਆਂ ਨੂੰ ਦੱਸਿਆ ਕਰੀਏ, ਕਹਿਣ ਦੀ ਜ਼ਰੂਰਤ ਨਹੀਂ ਹੈਗੀ ਵੀ ਤੂੰ ਐਂ ਕਰ, ਤੂੰ ਐਂ ਕਿਉਂ ਕਰਦਾ ਸੀ। ਲਾਹਣਤਾਂ ਅਸੀਂ ਭੰਡਣ ਦੇ ਉੱਪਰ ਅੱਜ ਜ਼ਿਆਦਾ ਜ਼ੋਰ ਦਿੱਤਾ ਹੋਇਆ ਹੈ। ਉਹਨਾਂ ਨੂੰ ਆਸੇ-ਪਾਸੇ ਇੱਦਾਂ ਦਾ ਮਾਹੌਲ, ਇੱਦਾਂ ਦਾ ਵਾਤਾਵਰਨ ਆਪਾਂ ਦੇਣ ਦੇ ਯਤਨ ਕਰੀਏ। ਸਾਨੂੰ ਜਿਹਨਾਂ ਨੂੰ ਲੱਗਦਾ ਕਿ ਅਸੀਂ ਬਹੁਤ ਜ਼ਿਆਦਾ ਫਿਕਰਮੰਦ ਹਾਂ, ਚਾਹੇ ਅਸੀਂ ਪੱਤਰਕਾਰ ਹਾਂ, ਚਾਹੇ ਕੋਈ ਲੀਡਰ ਵਾ, ਚਾਹੇ ਕੋਈ ਛੋਟੀ ਜਥੇਬੰਦੀ ਆ, ਚਾਹੇ ਕੋਈ ਵੱਡੀ ਜਥੇਬੰਦੀ ਆ, ਚਾਹੇ ਕੋਈ ਪੈਸੇ ਖਰਚ ਕਰ ਸਕਦਾ, ਯਤਨ ਕਰੋ ਆਪਣੇ ਆਸੇ-ਪਾਸੇ ਗਲੀ ਮੁਹੱਲੇ, ਆਪਣੇ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਮਾਹੌਲ ਕ੍ਰੀਏਟ ਕਰੋ। ਉਹਨਾਂ ਦਾ ਜ਼ਿਆਦਾ ਫਰਜ਼ ਬਣਦਾ ਆ। ਜਿਹੜੇ ਕਹਿੰਦੇ ਸਾਨੂੰ ਬਹੁਤ ਚਿੰਤਾ ਆ, ਚਿੰਤਾ ਤੇ ਤਾਂ ਆ ਨਾ ਫਿਰ ਜੇ ਕੇਵਲ ਚਿੰਤਾ ਦੇ ਨਾਲ ਕੰਮ ਸੂਤਰ ਨਹੀਂ ਜੇ ਆਉਣਾ ਹੈਗਾ, ਚਿੰਤਾ ਤੋਂ ਇੱਕ ਸਟੈਪ ਅਗਾਂਹ ਵਧਣਾ ਪਊਗਾ। ਅਸੀਂ ਨਵੀਂ ਪੀੜ੍ਹੀ ਦੇ ਲਈ ਚਿੰਤਤ ਹੁੰਦੇ ਆ ਨਾ ਵੀ ਇਹ ਸਿੱਖੀ ਤੋਂ ਭੱਜਦੀ ਜਾ ਰਹੀ ਹੈ। ਇਹ anandpur sahib ਦਾ hola mohalla ਜਿਹੜਾ ਗੁਰੂ ਸਾਹਿਬ ਜੀ ਨੇ ਸ਼ੁਰੂ ਕਰਵਾਇਆ ਸੀਗਾ, ਉਸ ਪਰੰਪਰਾ ਤੋਂ ਭਗੌੜੇ ਹੁੰਦੇ ਜਾ ਰਹੇ ਆ ਵੀ ਅਸੀਂ ਇਹਨਾਂ ਨੂੰ ਭੱਜਣ ਨਹੀਂ ਦੇਣਾ, ਅਸੀਂ ਇਹਨਾਂ ਨੂੰ ਲਾਗੇ ਲਾਗੇ ਲੈ ਕੇ ਆਉਣਾ। ਉਹਨਾਂ ਦੇ ਲਈ ਮਾਹੌਲ ਬਣਾਉਣਾ ਪਊਗਾ ਆਸੇ ਆਸੇ-ਪਾਸੇ। ਇੱਦਾਂ ਦੀਆਂ ਖੇਡਾਂ ਆਪਣੇ ਬੱਚਿਆਂ ਨੂੰ ਗੱਤਕੇ ਦੀ ਸਿਖਲਾਈ ਦੇਣੀ ਪਊਗੀ। ਅਸੀਂ ਕਿੰਨਾ ਕੁ ਜ਼ਿਆਦਾ ਇੰਤਜ਼ਾਮ ਕੀਤਾ ਹੋਇਆ ਆਸੇ-ਪਾਸੇ ਪਿੰਡਾਂ ਵਾਲੇ, ਜੇ ਕੋਈ ਮੇਰੀ ਗੱਲ ਸੁਣਦਾ ਝਾਤ ਮਾਰ ਕੇ ਵੇਖੋ ਕਿੰਨੇ ਕੁ ਉਪਰਾਲੇ ਕੀਤੇ ਹੋਏ ਗੁਰੂ ਘਰਾਂ ਦੇ ਵਿੱਚ ਆਪਾਂ। ਹੈ ਕੋਈ ਸਾਡੇ ਵੱਲੋਂ ਕੋਈ ਇੱਦਾਂ ਦਾ ਯੋਗ ਉਪਰਾਲਾ?